ਹਾਏ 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 ਬਾਬੂ, ਮੈਂ ਕਿੱਦਾਂ ਕੁੜੀਆਂ ਪਾਲੂ, ਮੈਂ ਕਿੱਦਾਂ ਕੁੜੀਆਂ ਪਾਲੂ।
ਸੋ ਬੇਹੱਦ ਮੰਦਭਾਗੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਅਠਾਰਾਂ ਦਿਨਾਂ ਤੋਂ ਜਿਹੜਾ ਤੇਲੰਗਾਨਾ ਦੀ ਸੁਰੰਗ ਦੇ ਵਿੱਚ ਫਸਿਆ ਹੋਇਆ ਸੀਗਾ ਪੰਜਾਬ ਦਾ ਗੁਰਪ੍ਰੀਤ ਸਿੰਘ, ਉਸ ਦੀ ਮੌਤ ਹੋਣ ਦੀ ਖਬਰ ਜਦੋਂ ਹੀ ਪਰਿਵਾਰ ਦੇ ਵਿੱਚ ਪਹੁੰਚੀ ਹੈ ਤਾਂ ਬੱਚਿਆਂ ਦਾ, ਉਦੋਂ ਬਾਅਦ ਬਜ਼ੁਰਗ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਦਾ ਦੁੱਖ ਜਿਹੜਾ ਹੈਗਾ ਉਹ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਮਾਂ ਇੱਕੋ ਹੀ ਗੱਲ ਵਾਰ-ਵਾਰ ਜਿਹੜਾ ਦੱਸ ਰਹੀ ਹੈ ਕਿ ਘਰ ਦੇ ਵਿੱਚ ਦੋ ਧੀਆਂ, ਦੋ ਮੇਰੀਆਂ ਪੋਤਰੀਆਂ ਔਰ ਕਮਾਉਣ ਵਾਲਾ ਇਕੱਲਾ ਮੇਰਾ ਪੁੱਤ ਗੁਰਪ੍ਰੀਤ ਹੀ ਸੀ, ਜਿਸ ਦੀ ਅਚਾਨਕ ਜਿਹੜੀ ਹੈ ਉਹ ਸੁਰੰਗ ਦੇ ਵਿੱਚ ਫਸਿਆ ਹੋਇਆ ਦੀ ਮੌਤ ਹੋ ਗਈ ਹੈ। ਤੇ ਇਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗ ਰਿਹਾ ਕਿ ਸਾਡਾ ਪਰਿਵਾਰ ਕਿਵੇਂ ਚੱਲੂਗਾ, ਕਿਉਂਕਿ ਇਕੱਲਾ ਗੁਰਪ੍ਰੀਤ ਸੀਗਾ ਜਿਹੜਾ ਕਮਾ ਕੇ ਲਿਆਉਂਦਾ ਸੀ ਮੇਰਾ ਪੁੱਤ, ਤੇ ਉਸ ਦੇ ਉੱਤੇ ਹੀ ਘਰ ਦਾ ਗੁਜ਼ਾਰਾ ਜਿਹੜਾ ਸਾਰਾ ਚੱਲਦਾ ਸੀ। ਨਾਲ ਦੀ ਨਾਲ ਇਸ ਮਾਂ ਨੇ ਜਿਹੜਾ ਹੈ ਵਿਲਕਦੇ ਹੋਏ, ਰੋਂਦੇ ਹੋਏ ਸਰਕਾਰ ਨੂੰ ਵੀ ਗੁਹਾਰ ਲਗਾਈ ਹੈ, ਸਰਕਾਰ ਦੇ ਅੱਗੇ ਵੀ ਆਪਣਾ ਦੁੱਖੜਾ ਰੋਇਆ ਹੈ ਕਿ ਸਾਡੀ ਹਜੇ ਤੱਕ ਕਿਸੇ ਵੀ ਬੰਦੇ ਨੇ ਕੋਈ ਸੁਣਵਾਈ ਨਹੀਂ ਕੀਤੀ ਜਾਂ ਸਾਡੀ ਕਿਸੇ ਵੀ ਸਰਕਾਰੀ ਅਫਸਰ ਨੇ ਹਜੇ ਤੱਕ ਕੋਈ ਫਰਿਆਦ ਨਹੀਂ ਸੁਣੀ ਹੈ। ਹਜੇ ਤੱਕ ਕੋਈ ਵੀ ਸਰਕਾਰੀ ਬੰਦਾ ਸਾਡੇ ਘਰੇ, ਸਰਕਾਰ ਦਾ ਕੋਈ ਬੰਦਾ ਸਾਡੇ ਘਰੇ ਨਹੀਂ ਆਇਆ। ਸੋ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤਰਨ ਤਾਰਨ ਦੇ ਪਿੰਡ ਚੀਮਾ ਕਲਾਂ ਦੀਆਂ, ਜਿੱਥੋਂ ਦਾ ਗੁਰਪ੍ਰੀਤ ਸਿੰਘ ਤੇਲੰਗਾਨਾ ਦੀ ਸੁਰੰਗ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਅਠਾਰਾਂ ਦਿਨਾਂ ਬਾਅਦ ਅੱਜ ਮੌਤ ਦੀ ਖਬਰ ਜਿਹੜੀ ਆ ਪਰਿਵਾਰ ਦੇ ਕੋਲੇ ਮਿਲਦੀ ਹੈ। ਜਦੋਂ ਹੀ ਜਿਵੇਂ ਹੀ ਪਰਿਵਾਰ ਨੂੰ ਇਹ ਖਬਰ ਮਿਲਦੀ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਹੈਗਾ ਤੇਲੰਗਾਨਾ ਦੀ ਸੁਰੰਗ ਦੇ ਵਿੱਚ ਫਸਿਆ ਸੀ, ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਸ ਤੋਂ ਬਾਅਦ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਔਰ ਮਾਂ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਹੈਗਾ ਉਹ ਡਿੱਗ ਪਿਆ ਹੈ ਔਰ ਮਾਂ ਦਾ, ਇਸ ਬਜ਼ੁਰਗ ਮਾਂ ਦਾ ਰੋਣਾ ਕਿਸੇ ਤੋਂ ਨਹੀਂ ਦੇਖਿਆ ਜਾ ਰਿਹਾ, ਜਿਹੜੀ ਵਾਰ-ਵਾਰ ਇੱਕ ਹੀ ਗੱਲ ਕਹਿ ਰਹੀ ਹੈ ਕਿ ਦੋ ਧੀਆਂ ਸੀਗੀਆਂ, ਦੋ ਮੇਰੀਆਂ ਪੋਤੀਆਂ ਘਰ ਦੇ ਵਿੱਚ। ਇਸ ਟਾਈਮ ਘਰ ਦੇ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਬਹੁਤੇ ਵਧੀਆ ਇਸ ਘਰ ਦੇ ਹਾਲਾਤ ਜਿਹੜੇ ਹੈ ਨਹੀਂਗੇ। ਬੇਹੱਦ ਗਰੀਬ ਪਰਿਵਾਰ ਜਿਹੜਾ ਹੈਗਾ ਔਰ ਇਕੱਲਾ ਗੁਰਪ੍ਰੀਤ ਸੀਗਾ ਜਿਹਦੀ ਕਮਾਈ ਤੇ ਇਹ ਪਰਿਵਾਰ ਜਿਹੜਾ ਹੈਗਾ ਉਹ ਚੱਲਦਾ ਸੀਗਾ। ਸੋ ਪਰਿਵਾਰ ਹੁਣ ਰੋਂਦੇ ਹੁੰਦੇ, ਬਜ਼ੁਰਗ ਮਾਂ ਇੱਕੋ ਹੀ ਗੱਲ ਵਾਰ-ਵਾਰ ਕਹਿ ਰਹੀ ਹੈ ਕਿ ਹੁਣ ਸਾਡੇ ਘਰ ਦੇ ਵਿੱਚ ਜਿਹੜਾ ਕਮਾਉਣ ਵਾਲਾ ਸੀ ਉਹੀ ਨਹੀਂ ਰਿਹਾ ਤੇ ਪਿੱਛੇ ਹੁਣ ਸਾਡਾ ਕੀ ਬਣੂਗਾ, ਕੌਣ ਕਮਾ ਕੇ ਲਿਆਊਗਾ ਤੇ ਕੌਣ ਖਾਊਗਾ।
ਬੱਚਿਆਂ ਦਾ ਪਿਓ ਚਾਹੀਦਾ ਮੈਨੂੰ। ਹਾਏ ਹਾਏ, ਕੋਈ ਸਾਰ ਨਹੀਂ ਲਈ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਨਾ?
ਅੱਜ ਸੋ ਸਾਰਾ ਦਿਨ ਹੋ ਗਏ ਆ। ਗਰੀਬਾਂ ਦਾ ਹੈ ਨਹੀਂ ਜੇ, ਆਏ ਗਰੀਬਾਂ ਦਾ ਹੈ ਨਹੀਂ ਜੇ, ਓਏ ਤਗੜਿਆਂ ਦਾ ਜੇ, ਓ ਤਗੜਿਆਂ ਦਾ ਜੇ।
ਉਹਨੇ ਸਤਾਰਾਂ ਦਿਨ ਹੋ ਗਏ ਨਹੀਂ ਵੇਖਿਆ ਵੀ ਉਹਦੀਆਂ ਬੱਚੀਆਂ ਰੋਟੀ ਖਾਂਦੀ ਆ, ਉਹਦੀਆਂ ਬੱਚੀਆਂ ਭੁੱਖੀਆਂ ਵਾ। ਓਏ ਪਾਣੀ ਨਹੀਂ ਆਇਆ ਓਏ। ਸਾਰਾ ਦਿਨ ਕੋਈ ਸਰਕਾਰੀ ਨਹੀਂ ਆਇਆ, ਅਫਸਰ ਨਹੀਂ ਆਇਆ। ਆਏ ਮੇਰੀਆਂ ਦੋ ਧੀਆਂ, ਆਏ ਆਏ ਮੈਂ ਕਿੱਦਾਂ ਮਾਰੂੰਗੀ? ਉਹ ਲਿਆ ਕੇ ਦਿੰਦਾ ਹੀ ਖਾਂਦੇ ਆ, ਹੁਣ ਕੌਣ ਲਿਆ ਕੇ ਦਊਗਾ ਬੱਚਿਆਂ ਨੂੰ? ਮੇਰੀਆਂ ਬੱਚਿਆਂ ਦੀ ਰੀਝਾਂ ਕੌਣ ਪੂਰੀਆਂ ਕਰ? ਆਏ ਮੇਰੀਆਂ ਨੇ ਬੱਚਿਆਂ ਨੂੰ ਕੌਣ ਬਣਾਊ? ਮੇਰੀਆਂ ਦੋ ਬੱਚੀਆਂ ਵਾ।
ਮੇਰਾ ਨਾਮ ਪ੍ਰਗਟ ਸਿੰਘ ਚੀਮਾ ਹੈ ਜੀ। ਮੇਰੇ ਚਾਚਾ ਜੀ ਦਾ ਲੜਕਾ ਸੀਗਾ ਔਰ ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡਾ ਘਾਣ ਕੀਤਾ ਔਰ ਇੱਕ ਛੋਟੀਆਂ ਛੋਟੀਆਂ ਦੋ ਬੱਚੀਆਂ ਉਹਨਾਂ ਦੀਆਂ। ਪਰਿਵਾਰ ਔਰ ਕੰਪਨੀ ਵਾਲਿਆਂ ਵੀ ਕੁਝ ਨਹੀਂ ਕੀਤਾ। ਇੱਥੋਂ ਤੱਕ ਕਿ ਸਰਕਾਰ ਇਹੀ ਡੀਸੀ ਸਾਹਿਬ ਤੱਕ ਕਈ ਇੱਕ ਅਪਰੋਚ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਿਰਫ ਇੱਕ ਹੀ ਮੈਸੇਜ ਦਿੱਤਾ ਗਿਆ ਕਿ ਸਾਡੇ ਕੋਲ ਸਾਨੂੰ ਕੋਈ ਹੱਲੇ ਸਰਕਾਰ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜਾਂ ਉਧਰ ਵੱਲੋਂ ਕੋਈ ਅਲਟੀਮੇਟਮ ਨਹੀਂ ਆਇਆ, ਉਸ ਤੋਂ ਬਾਅਦ ਹੀ ਕੁਝ ਹੋ ਪਾਏਗਾ। ਸਾਡੀ ਸਿਰਫ ਇਹੀ ਅਪੀਲ ਹੈ ਕਿ ਛੋਟੀਆਂ ਛੋਟੀਆਂ ਦੋ ਬੱਚੀਆਂ ਵਾ, ਉਹਨਾਂ ਅਹ, ਮਾਤਾ ਜੀ ਨੇ ਔਰ ਉਹਨਾਂ ਦੀ ਵਾਈਫ ਹੈ। ਇਹਨਾਂ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਹੈਗਾ। ਇਹ ਪੁਰਜ਼ੋਰ ਅਪੀਲ ਹੈ ਸਾਡੀ ਸਾਰੇ ਪਿੰਡ ਵੱਲੋਂ ਕਿ ਇਹਨਾਂ ਦਾ ਕੁਛ ਨਾ ਕੁਛ ਕੁਛ ਨਾ ਕੁਛ ਇਹਨਾਂ ਨੂੰ ਜ਼ਰੂਰ ਬੈਨੀਫਿਟ ਦਿੱਤਾ ਜਾਵੇ।